ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦਾ ਵਿਸ਼ਾ ਸਾਡਾ, ਔਰਤ ਇਹਨਾਂ ਦੋ ਕਾਰਨਾਂ ਕਰਕੇ ਹੀ ਆਪਣੀ ਉਮਰ ਤੋਂ ਪਹਿਲਾਂ ਬੁੱਢਿਆਂ ਨਜ਼ਰ ਆਉਣ ਲੱਗ ਜਾਂਦੀ ਹੈ। ਇਹਨਾਂ ਕਾਰਨਾਂ ਕਰਕੇ ਆਪਣੀ ਉਮਰ ਤੋਂ ਪਹਿਲਾਂ ਬੁੱਢੀ ਹੋ ਜਾਂਦੀ ਆ। ਔਰਤ ਭਾਵੇਂ ਸਭ ਦਾ ਧਿਆਨ ਰੱਖਦੀ ਆ, ਘਰ ਵਿੱਚ ਪਤੀ ਦਾ ਧਿਆਨ ਰੱਖਦੀ, ਉਸ ਦੀਆਂ ਲੋੜਾਂ ਦਾ ਧਿਆਨ ਰੱਖਦੀ, ਆਪਣੇ ਬੱਚਿਆਂ ਦਾ ਧਿਆਨ ਰੱਖਦੀ, ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਦੀ ਆ, ਘਰ ਦੇ ਬਜ਼ੁਰਗਾਂ ਦਾ ਧਿਆਨ ਰੱਖਦੀ ਆ, ਪਰ ਫਿਰ ਵੀ ਉਸ ਦੇ ਆਪਣੇ ਅੰਦਰ ਦੀ ਇੱਕ ਚਿਣਗ ਉਸ ਨੂੰ ਬਹੁਤ ਦੁਖੀ ਕਰਦੀ ਆ। ਤੁਸੀਂ ਅਕਸਰ ਹੀ ਇਹ ਗੱਲ ਸੁਣਦੇ ਹੋ ਕਿ ਔਰਤ ਦੇ ਜਜ਼ਬਾਤ ਦਿਲ ਦੇ ਉਸ ਦੇ ਸਿਵਿਆਂ ਤੱਕ ਨਾਲ ਹੀ ਜਾਂਦੇ ਆ। ਨਾ ਉਹ ਪੇਕਿਆਂ ਨੂੰ ਦੱਸਦੀ ਆ ਤੇ ਨਾ ਉਹ ਸਹੁਰਿਆਂ ਨੂੰ ਦੱਸਦੀ ਆ। ਇੱਕ ਔਰਤ ਆਪਣੇ ਸਹੁਰੇ ਘਰ ਭਾਵੇਂ ਉਹ ਕਿੰਨੀ ਵੀ ਖੁਸ਼ ਹੋਵੇ, ਸੁੱਖਾਂ ਨਾਲ ਭਰੀ ਜ਼ਿੰਦਗੀ ਹੋਵੇ, ਪਰ ਪੇਕੇ ਘਰ ਦੀ ਇੱਕ ਚਿਣਗ ਉਸ ਨੂੰ ਅੰਦਰੋਂ ਅੰਦਰੀ ਸਾੜਦੀ ਰਹਿੰਦੀ ਆ। ਭਾਵ ਪੇਕੇ ਘਰ ਦਾ ਦੁੱਖ ਔਰਤ ਨੂੰ ਇਸ ਤਰ੍ਹਾਂ ਖਾਂਦਾ ਜਿਵੇਂ ਲੱਕੜੀ ਨੂੰ ਘੁਣ। ਬਿਲਕੁਲ ਉਸ ਲੱਕੜੀ ਵਾਂਗੂ, ਜਿਵੇਂ ਕੋਈ ਲੱਕੜ ਬਾਹਰੋਂ ਬਹੁਤ ਖੂਬਸੂਰਤ ਲੱਗਦੀ ਆ, ਬਹੁਤ ਸੋਹਣੀ ਲੱਗਦੀ ਆ, ਤੇ ਜਦੋਂ ਉਸ ਦੇ ਕੋਲ ਜਾ ਕੇ ਉਸ ਨੂੰ ਫੋਲਿਆ ਜਾਂਦਾ ਨਾ, ਤਾਂ ਅੰਦਰੋਂ ਘੁਣ ਲੱਗਾ ਹੁੰਦਾ, ਅੰਦਰੋਂ ਖੋਖਲਾ ਹੋਈ ਹੁੰਦੀ ਆ ਤੇ ਕਿਸੇ ਕੰਮ ਦੀ ਨਹੀਂ ਹੁੰਦੀ। ਉਸ ਤਰ੍ਹਾਂ ਹੀ ਔਰਤ ਹੁੰਦੀ ਆ। ਜੇਕਰ ਉਹ ਪੇਕੇ ਘਰ ਦਾ ਦੁੱਖ ਆਪਣੇ ਸੀਨੇ ਵਿੱਚ ਪਾਲ ਰਹੀ ਆ ਨਾ, ਉਹ ਦੁੱਖ ਭਾਵੇਂ ਕਿਸੇ ਤਰ੍ਹਾਂ ਦਾ ਵੀ ਹੋਵੇ, ਆਪਾਂ ਉਸ ਬਾਰੇ ਗੱਲ ਨਹੀਂ ਕਰਦੇ, ਪਰ ਉਹ ਉਸ ਦੁੱਖ ਨੂੰ ਆਪਣੇ ਸਹੁਰਿਆਂ ਨਾਲ ਨਹੀਂ ਫੋਲ ਸਕਦੀ ਹੁੰਦੀ। ਉਹ ਪੇਕੇ ਘਰ ਦਾ ਦੁੱਖ ਉਸ ਨੂੰ ਲੱਕੜੀ ਤੇ ਲੱਗੇ ਘੁਣ ਵਾਂਗ ਖਾਂਦਾ ਤੇ ਅੰਦਰੇ ਅੰਦਰ ਉਹ ਖੋਖਲਾ ਹੁੰਦੀ ਜਾਂਦੀ ਆ, ਅੰਦਰੇ ਅੰਦਰ ਉਹ ਦੁਖੀ ਹੁੰਦੀ ਆ ਤੇ ਆਪਣਾ ਦੁੱਖ ਉਹ ਕਿਸੇ ਨਾਲ ਵੀ ਸਾਂਝਾ ਨਹੀਂ ਕਰਦੀ ਹੁੰਦੀ। ਤੇ ਇਹ ਦੁੱਖ ਬਹੁਤ ਵੱਡਾ ਹੁੰਦਾ ਤੇ ਇਹ ਉਹ ਔਰਤਾਂ ਜਾਣ ਸਕਦੀਆਂ ਜੋ ਇਹਨਾਂ ਦੁੱਖਾਂ ਨੂੰ ਹੰਢਾਉਂਦੀਆਂ ਹੋਣ। ਇਵੇਂ ਹੀ ਜੇਕਰ ਉਹ ਸਹੁਰੇ ਘਰ ਆ, ਪੇਕੇ ਘਰ ਵੱਲੋਂ ਸੌਖੀ ਆ, ਖੁਸ਼ ਆ ਤੇ ਸਹੁਰੇ ਘਰ ਵੱਲੋਂ ਉਹ ਦੁਖੀ ਆ ਤੇ ਉਸ ਦਾ ਦੁੱਖ ਕੋਈ ਨਹੀਂ ਸਮਝਦਾ, ਉਹ ਸਾਰਿਆਂ ਦਾ ਕਰਦੀ ਆ ਤੇ ਫਿਰ ਵੀ ਉਹ ਇਹ ਦੁੱਖ ਨੂੰ ਆਪਣੇ ਅੰਦਰ ਸਮੇਟ ਕੇ ਰੱਖਦੀ ਆ, ਆਪਣੇ ਬੱਚਿਆਂ ਦੀ ਖਾਤਰ ਇਹ ਸਾਰਾ ਕੁਛ ਝੱਲਦੀ ਆ ਤੇ ਆਪਣੇ ਪੇਕੇ ਘਰ ਮਾਂ ਬਾਪ ਦੁਖੀ ਨਾ ਹੋਵੇ ਉਹ ਸਾਂਝਾ ਨਹੀਂ ਕਰਦੀ ਤੇ ਆਪਣੀ ਜ਼ਿੰਦਗੀ ਕੱਟਦੀ ਆ। ਔਰਤ ਘਰ ਵਿੱਚ ਕੋਈ ਬਿਮਾਰ ਵੀ ਹੋਵੇ ਨਾ, ਸਭ ਦਾ ਦੁੱਖ ਸਮਝਦੀ ਹੁੰਦੀ ਏ, ਪਰ ਔਰਤ ਦਾ ਦੁੱਖ ਕੋਈ ਕੋਈ ਵਿਰਲਾ ਵਿਰਲਾ ਟਾਵਾਂ ਟਾਵਾਂ ਹੀ ਸਮਝਦਾ।
ਕਿਤੇ ਪਤੀ ਨੂੰ ਛਿੱਕ ਵੀ ਆ ਜਾਵੇ ਨਾ, ਤਾਂ ਪਤਨੀ ਕਈ ਚੀਜ਼ਾਂ ਹਾਜ਼ਰ ਕਰ ਦਿੰਦੀ ਆ। ਤੇ ਜੇਕਰ ਪਤਨੀ ਕਿਤੇ ਦੁਖੀ ਹੋ ਜਾਵੇ, ਬਿਮਾਰ ਹੋ ਜਾਵੇ, ਤਾਂ ਉਸ ਨੂੰ ਨਾਟਕ ਸਮਝਦੇ ਨੇ ਤੇ ਪਤਨੀ ਦਾ ਦੁੱਖ ਨਾਟਕ ਲੱਗਦਾ ਹੁੰਦਾ ਕਈ ਪਰਿਵਾਰਾਂ ਨੂੰ। ਤੇ ਫਿਰ ਬਾਕੀਆਂ ਦੀ ਗੱਲ ਤਾਂ ਛੱਡੋ, ਉਹ ਰੋਂਦੀ ਉਦੋਂ ਆ, ਆਪਣੇ ਅੱਥਰੂ ਉਦੋਂ ਵਹਾਉਂਦੀ ਆ ਜਦੋਂ ਉਸ ਦਾ ਪਤੀ ਵੀ ਉਸ ਦਾ ਦੁੱਖ ਨਹੀਂ ਸਮਝਦਾ ਹੁੰਦਾ। ਇਹ ਮੈਂ ਕੁਝ ਪਰਿਵਾਰਾਂ ਦੀ ਗੱਲ ਕਰ ਰਹੀ ਹਾਂ, ਕਿਉਂਕਿ ਇੱਕ ਗੱਲ ਹਮੇਸ਼ਾ ਸਾਰਿਆਂ ਤੇ ਲਾਗੂ ਨਹੀਂ ਹੁੰਦੀ ਹੁੰਦੀ। ਤੇ ਫਿਰ ਕੁਝ ਬਹੁਤ ਚੰਗੇ ਪਰਿਵਾਰ ਵੀ ਹੁੰਦੇ ਆ ਤੇ ਕੁਝ ਪਰਿਵਾਰ ਫਿਰ ਇਹੋ ਜਿਹੇ ਵੀ ਹੁੰਦੇ ਆ ਜਿਹੜੇ ਔਰਤ ਨੂੰ ਇੱਜ਼ਤ, ਮਾਣ, ਸਤਿਕਾਰ ਨਹੀਂ ਦਿੰਦੇ ਹੁੰਦੇ। ਇਹਨਾਂ ਦੋ ਥਾਵਾਂ ਤੋਂ ਦੁਖੀ ਔਰਤ ਆਪਣੀ ਉਮਰ ਤੋਂ ਪਹਿਲਾਂ ਬੁੱਢੀ ਨਜ਼ਰ ਆਉਣ ਲੱਗ ਜਾਂਦੀ ਆ, ਕਿਉਂਕਿ ਉਹ ਇੱਕ ਪਤੀ ਦਾ ਦੁੱਖ ਤੇ ਇੱਕ ਪੇਕਿਆਂ ਦਾ ਦੁੱਖ ਇਹ ਕਿਸੇ ਨਾਲ ਸਾਂਝਾ ਨਹੀਂ ਕਰਦੀ ਹੁੰਦੀ ਤੇ ਆਪਣੇ ਅੰਦਰ ਹੀ ਰੱਖਦੀ ਆ, ਤੇ ਫਿਰ ਅੰਦਰੇ ਅੰਦਰ ਪਲ ਰਿਹਾ ਦੁੱਖ ਉਸ ਨੂੰ ਘੁਣ ਵਾਂਗ ਖਾਂਦਾ ਆ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ? ਤੁਸੀਂ ਆਪਣੀ ਰਾਏ ਜ਼ਰੂਰ ਦਿਓ। ਖੁਸ਼ ਰਹੋ, ਤੰਦਰੁਸਤ ਰਹੋ।